ਪਹਿਲੀ ਗੱਲ ਉਹਦੀ ਫਿਰ ਬਾਅਦ।
Shiromani Akali Dal ਸ਼੍ਰੋਮਣੀ ਅਕਾਲੀ ਦਲ ਕੰਗ੍ਰੈਚੁਲੇਸ਼ਨਸ।
ਜ਼ਿੰਦਾਬਾਦ। ਜ਼ਿੰਦਾਬਾਦ।
ਕੋਈ ਨਹੀਂ, ਤੂੰ ਦੇਖ ਜਰਾ, ਇੱਥੇ ਆ ਕੇ ਇਹਦੇ ਸਰੋਪਾ ਪਾਈ ਤੇ ਕਰ ਲੈਂਦੇ।
ਬਾਹਰ। ਤਾਰੀਖ ਤਾਰ ਦੀ।
ਨਹੀਂ ਨਹੀਂ, ਨੇ ਭਰੋਸਾ ਜਤਾਇਆ, ਟਿਕਟ ਦੇ ਕੇ ਨਵਾਜਿਆ, ਕਿਸ ਤਰ੍ਹਾਂ ਦੇਖਦੇ ਹੋ?
ਨਾਲ ਕੱਢ ਭਾਜੀ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ, ਸਰ ਸੁਖਬੀਰ ਸਿੰਘ ਬਾਦਲ, ਨਾਲ ਆਪਣੇ ਸਾਡੀ ਕੋਰ ਕਮੇਟੀ ਦਾ ਔਰ ਜਿਹਦੇ ਵਿੱਚ ਕਿ ਨਾਲ ਸਾਡੀ ਪਾਰਲੀਮੈਂਟਰੀ ਬੋਰਡ ਦਾ, ਕਿਉਂਕਿ ਸਾਰਿਆਂ ਦਾ ਇੱਕ ਕਲੈਕਟਿਵ ਡਿਸੀਜਨ ਹੋਇਆ ਔਰ ਬੜੀ ਦੇਰ ਬਾਅਦ ਆਇਆ ਕਿ ਇੱਕ ਆਰਡੀਨਰੀ ਜਿਹੜੇ ਹੈਗੇ ਸਾਡੇ ਘਰ ਦੇ ਜਿਹੜੇ ਹੈਗੇ ਆ ਅਸੀਂ ਜੰਮੇ ਹੋਏ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਲੁਧਿਆਣਾ ਵੈਸਟ ਤੋਂ। ਔਰ ਇਸ ਕਰਕੇ ਮੈਂ ਸਾਰੇ ਪਹਿਲਾਂ ਤਾਂ ਜਿਹੜੇ ਲੁਧਿਆਣਾ ਵੈਸਟ ਦੇ ਰੈਜ਼ੀਡੈਂਟਸ ਹੈਗੇ ਆ ਉਹਨਾਂ ਦਾ, ਔਰ ਇਹ ਤੋਂ ਇਲਾਵਾ ਲੁਧਿਆਣੇ ਦੇ ਜਿੰਨੇ ਰੈਜ਼ੀਡੈਂਟਸ ਹੈਗੇ ਆ, ਕਿਉਂਕਿ ਸਾਡੇ ਲੁਧਿਆਣੇ ਵੈਸਟ 'ਚੋਂ ਕੋਈ ਨਾ ਕੋਈ ਆਦਮੀ ਕੋਈ ਆਤਮ ਨਗਰ ਚਲੇ ਗਏ, ਕੋਈ ਕਿਤੇ ਚਲੇ ਗਏ, ਪਰ ਐਟਲੀਸਟ ਰੂਟ ਸਾਡੇ ਲੁਧਿਆਣਾ ਵੈਸਟ ਵਿੱਚ ਹੀ ਹੈਗੀਆਂ ਨੇ। ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿਉਂਕਿ ਕਾਫੀ ਸਪੋਰਟ ਸੀ ਉਹਨਾਂ ਦੀ ਔਰ ਉਹਨਾਂ ਨੇ ਪਾਰਲੀਮੈਂਟਰੀ ਬੋਰਡ ਨੂੰ ਔਰ ਨਾਲ ਦੀ ਨਾਲ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਸੀਗਾ ਕਿ ਇਸ ਵਾਰ ਟਿਕਟ ਜਿਹੜੀ ਹੈਗੀ ਹੈ ਮਿਸਟਰ ਘੁੰਮਣ ਨੂੰ ਦਿਓ, ਤੇ ਬਹੁਤ ਬਹੁਤ ਸ਼ੁਕਰਗੁਜ਼ਾਰ ਸਾਰਿਆਂ ਦੇ।
ਸਰ, ਪੰਜ ਮੈਂਬਰੀ ਕਮੇਟੀ ਵੀ ਬਣਾ ਦਿੱਤੀ ਗਈ ਹੈ ਜੋ ਤੁਹਾਡੇ ਚੋਣ ਪ੍ਰਚਾਰ ਦੇ ਵਿੱਚ ਨਾਲ ਰਹਿਣਗੇ। ਸੋ ਕਿਹੜੇ ਕਿਹੜੇ ਨਾਂ ਨੇ ਉਹ, ਸੋ ਕਿਸ ਤਰ੍ਹਾਂ ਦੀ ਸਪੋਰਟ ਰਹੇਗੀ ਉਹਨਾਂ ਵੱਲੋਂ ਦੱਸ।
ਦੇਖੋ, ਜਿਹੜਾ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਡਾਕਟਰ ਦਲਜੀਤ ਸਿੰਘ ਚੀਮਾ ਜੀ ਦੀ ਸੁਪਰਵਿਜ਼ਨ ਥੱਲੇ ਬਣੂ ਹੋਊਗੀ, ਜਿੱਥੇ ਕਿ ਢਾਂਡਾ ਸਾਹਿਬ ਹੈਗੇ ਆ, ਮਹੇਸ਼ਿੰਦਰ ਸਿੰਘ ਗਰੇਵਾਲ ਹੈਗੇ ਆ, ਪ੍ਰਧਾਨ ਸਾਹਿਬ ਹੈਗੇ ਆ, ਪ੍ਰਿਤਪਾਲ ਸਿੰਘ ਜੀ ਹੈਗੇ ਨੇ ਤੇ ਨਾਲ ਗਾਵੜੀਆ ਸਾਹਿਬ ਹੈਗੇ ਨੇ। ਇਹ ਆਬਜ਼ਰਵ ਕਰਨਗੇ, ਮੋਟੀਵੇਟ ਕਰਨਗੇ ਔਰ ਸਾਰੀ ਇਲੈਕਸ਼ਨ ਕੈਂਪੇਨ ਨੂੰ ਇਹ ਰਨ ਕਰਨਗੇ, ਕਿਉਂਕਿ ਮੇਰਾ ਹੈਗਾ first timer, I'm a first timer. ਮੈਂ ਤਾਂ ਇਹ ਕਹਿ ਸਕਦੇ ਹੋ ਕਿ ਨੋਵਾਈਸ ਵਰਡ ਯੂਜ਼ ਕਹਿ ਦਿੰਦੇ ਆ ਕਿ ਪਹਿਲੀ ਵਾਰ ਲੜਨ ਲੱਗਿਆ, ਮੈਨੂੰ ਕੋਈ ਇੰਨਾ ਹੈ ਨਹੀਂਗਾ, ਪਰ ਕਿਉਂਕਿ ਬਾਰ ਦੀ ਇਲੈਕਸ਼ਨ ਮੈਂ ਆਲਰੇਡੀ ਪੰਜ ਵਾਰ ਜਿੱਤ ਚੁੱਕਾ ਹੈਗਾ, ਇਸ ਤੋਂ ਇਲਾਵਾ ਬਾਰ ਕੌਂਸਲ ਇਲੈਕਸ਼ਨ ਜਿੱਤੀ ਹੋਈ ਹੈ, ਤਾਂ ਲਾਇਰਸ ਦੇ ਜਿਹੜੇ ਹੈਗੇ ਪਰਿਵਾਰ, ਜਿਹੜਾ ਮੇਰਾ ਪਹਿਲਾ ਪਰਿਵਾਰ ਹੈ ਉਹ ਮੇਰੇ ਵਕੀਲਾਂ ਦਾ ਪਰਿਵਾਰ ਹੈ ਔਰ ਉਹ ਪਰਿਵਾਰ ਦੇ ਕਰਕੇ ਅੱਜ ਇਹ ਹਿੰਮਤ ਬਣੀ ਹੈ ਕਿ ਅੱਜ ਆਪਾਂ ਇੱਥੇ ਖੜ੍ਹੇ ਹਾਂ ਤੇ ਇੱਥੇ ਨੂੰ ਪੁੱਛ ਇੱਥੇ ਜੋਗੇ ਅਸੀਂ ਇਲੈਕਸ਼ਨ ਲੜਨ ਜੋਗੇ ਬਣਾਇਆ ਮੈਨੂੰ। ਔਰ ਉਹੀ ਪੰਜ ਮੈਂਬਰੀ ਜਿਹੜੀ ਕੋਆਰਡੀਨੇਸ਼ਨ ਹੈਗੀ, ਕਿਉਂਕਿ ਟਾਂਡਾ ਸਾਹਿਬ ਤੇ ਸਾਹਿਬ ਮਹੇਸ਼ਿੰਦਰ ਸਿੰਘ ਗਰੇਵਾਲ ਦੋਨੋਂ ਲਾਇਰ ਹੈਗੇ, ਬੜੇ ਸੀਨੀਅਰ ਲਾਇਰ, ਸੀਜ਼ਨਡ ਲਾਇਰ ਹੈਗੇ ਔਰ ਇੱਥੇ ਐਮਐਲਏ ਵੀ ਰਹਿ ਚੁੱਕੇ ਇਸ ਸੀਟ ਦੇ ਉੱਤੋਂ, ਤੇ ਉਹਨਾਂ ਦੀ ਜਿਹੜੀ ਐਕਸਪਰਟਾਈਜ਼ ਹੈਗੀ ਹੈ ਔਰ ਸਪੈਸ਼ਲੀ ਲਾਇਰ ਕਮਿਊਨਿਟੀ ਦੇ ਵਿੱਚ ਔਰ ਸਾਡੇ ਹੋਰ ਜਿਹੜੇ ਹੈਗੇ ਆ ਬਿਜ਼ਨਸ ਵੀ ਟ੍ਰੇਡ ਦੇ ਵਿੱਚ ਟ੍ਰੇਡਰਸ ਜਿਹੜੇ ਹੈਗੇ ਆ ਔਰ ਸਾਡਾ ਵਪਾਰੀ ਜਿਹੜਾ ਹੋਰ ਛੋਟਾ ਵਪਾਰੀ ਵੀ ਹੈਗਾ ਨਾਲ, ਜਿਨ੍ਹਾਂ ਦੀ ਬਹੁਤ ਦਿੱਕਤਾਂ ਹੈਗੀਆਂ ਨੇ, ਇਹ ਸਾਰੇ ਉਹਨਾਂ ਨੂੰ ਜਾਣਦੇ ਨੇ ਦਿੱਕਤਾਂ ਨੂੰ, ਤੇ ਇੱਕ ਕਮੇਟੀ ਬਣੀ ਹੈ ਜਿਹੜੀ ਆਰਗੇਨਾਈਜ਼ ਕਰੂਗੀ ਔਰ ਸਾਰਾ ਇਹਨੂੰ ਰਨ ਕਰੂਗੀ ਸ਼ੋਅ ਨੂੰ।
ਸਰ, ਕਿਸ ਤਰੀਕੇ ਦੀਆਂ ਚੁਣੌਤੀਆਂ ਨੇ, ਕਿਉਂਕਿ ਇੱਕ ਪਾਸੇ ਮੌਜੂਦਾ ਸਰਕਾਰ, ਦੂਸਰੇ ਪਾਸੇ ਸਾਬਕਾ ਮੰਤਰੀ?
ਮੈਂ ਇਹਨੂੰ ਚੁਣੌਤੀ ਮੰਨਦਾ ਹੀ ਨਹੀਂਗਾ। ਉਹਦਾ ਕਾਰਨ ਹੈ, ਜਿਹੜੇ ਤਾਂ ਮੌਜੂਦਾ ਸਰਕਾਰ ਹੈ, ਉਹਦਾ ਤੋਂ ਲੋਕਾਂ ਦਾ ਦਿਲ ਵੈਸੇ ਟੁੱਟ ਚੁੱਕਿਆ। ਆਪਾਂ ਉਹਨਾਂ 3 3.5 ਸਾਲ ਦੀ ਕਾਰਗੁਜ਼ਾਰੀ ਦੇਖ ਰਹੇ ਹਾਂ। ਅੱਜ ਸਡਨਲੀ ਆ ਕੇ ਇੱਥੇ ਕੰਮ ਕਰਾਉਣਾ ਸ਼ੁਰੂ ਕਰਤਾ। ਤੁਸੀਂ ਦੇਖੋ, ਲੁਧਿਆਣਾ ਵੈਸਟ ਦੇ ਵਿੱਚ ਥੋੜ੍ਹਾ ਬਹੁਤ ਕੰਮ ਸਟਾਰਟ ਸ਼ੁਰੂ ਕਰਤਾ ਇਹਨੇ ਕਰਨਾ, ਬਾਕੀ ਸਭ ਲੁਧਿਆਣੇ ਦੇ ਵਿੱਚ ਕੋਈ ਕੰਮ ਹੀ ਨਹੀਂ ਹੋ ਰਿਹਾ। ਇਹ ਇੱਕ ਇਲੈਕਸ਼ਨ ਸਟੰਟ ਹੈ ਔਰ ਸਾਰਿਆਂ ਨੂੰ, ਸਾਡੇ ਸਾਰਿਆਂ ਦਾ ਕਿਰਦਾਰ ਦਾ ਪਤਾ ਹੈ। ਆਮ ਆਦਮੀ ਪਾਰਟੀ ਦੀ ਵਰਕਿੰਗ ਕੀ ਹੈਗੀ ਹੈ, ਸਾਰੇ ਲੋਕਾਂ ਨੂੰ ਪਤਾ ਹੈ। ਲੋਕੀ ਇੱਕ ਵਾਰੀ ਗਲਤੀ ਕਰ ਚੁੱਕੇ ਆ, ਭੁਲੇਖਾ ਖਾ ਚੁੱਕੇ ਹੈਗੇ ਆ। ਮੇਰਾ ਖਿਆਲ ਹੁਣ ਦੁਬਾਰਾ ਭੁਲੇਖਾ ਨਹੀਂ ਖਾਣਗੇ ਔਰ ਗਲਤੀ ਨਹੀਂ ਕਰਨਗੇ। ਦੂਜੇ ਪਾਸੇ ਜਿਹੜੇ ਸਾਬਕਾ ਮੰਤਰੀ ਹੈਗੇ ਨੇ, ਉਹਨਾਂ ਦੀ ਐਰੋਗੈਂਸ ਬਾਰੇ ਸਾਰਿਆਂ ਨੂੰ ਪਤਾ ਹੈਗਾ ਔਰ ਇੱਕ ਇੱਕ ਬੰਦਾ ਹੁਣ ਡੀਲ ਕਰ ਚੁੱਕਾ। ਪਿਛਲੇ 5 ਸਾਲ ਜਦੋਂ ਮੰਤਰੀ ਰਹੇ ਹੈਗੇ ਆ, ਨਾਲ ਐਮਐਲਏ ਰਹੇ ਹੈਗੇ ਆ, ਆਪਾਂ ਦੇਖਿਆ ਉਹ ਕਿੰਨਾ ਕੰਮ ਕੀਤਾ। ਰਾਦਰ ਸਾਰੀ ਇੱਕ ਮਿਸਮੈਨੇਜਮੈਂਟ ਫੰਡਸ ਦੀ ਹੋਈ ਹੈਗੀ ਹੈ, ਜਿਹੜੀ ਕਿ ਸਾਡੇ ਲੁਧਿਆਣਾ ਸਮਾਰਟ ਸਿਟੀ ਪ੍ਰੋਜੈਕਟ ਬਣਾਇਆ ਸੀਗਾ। ਕਾਰਪੋਰੇਸ਼ਨ ਦੇ ਜਿਹੜੇ EMPLOYEES ਹੈਗੇ ਆ, ਉਹ ਵੀ ਕਹਿੰਦੇ ਹੈਗੇ ਤੇ ਦੱਸਦੇ ਆ ਕਿ ਇੱਕ ਜਿੱਥੇ ਲੱਗਣੇ ਚਾਹੀਦੇ ਸੀਗੇ, ਜਿਸ ਹਿਸਾਬ ਨਾਲ ਲੱਗਣੇ ਚਾਹੀਦੇ ਸੀਗੇ, ਉਸ ਹਿਸਾਬ ਨਾਲ ਨਾ ਲੱਗ ਕੇ ਬੇਤੁਕੀ ਜਗ੍ਹਾ ਤੇ ਲਗਾਉਂਦੇ ਰਹੇ ਆ। ਸੋ ਇੱਕ ਮਿਸਮੈਨੇਜਮੈਂਟ ਜਿਹੜੀ ਹੈਗੀ ਆ, ਉਹ ਕਾਂਗਰਸ ਸਰਕਾਰ ਦੇ ਵਿੱਚ ਹੋਈ ਹੈਗੀ ਹੈ ਔਰ ਮਿਸਮੈਨੇਜਮੈਂਟ ਜਿਹੜੀ ਹੈਗੀ ਹੈ, ਉਹ ਇਸ ਸਰਕਾਰ ਚੱਲ ਰਹੀ ਹੈ।
ਮਿਸ਼ਨ ਸਰ ਕੀ ਲੈ ਕੇ ਚੱਲੇ ਹੋ ਹੁਣ? ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਗੱਲਬਾਤ, ਕਿਸ ਤਰੀਕੇ ਦੇ ਨਾਲ ਨੀਤੀਆਂ ਜਿਹੜੀਆਂ ਉਹਨਾਂ ਨੂੰ?
ਦੇਖੋ, ਸਾਡਾ ਤਾਂ ਮਿਸ਼ਨ ਨਾ ਇੱਕੋ ਹੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਔਰ ਸਪੈਸ਼ਲੀ ਮੇਰਾ। ਅਸੀਂ ਇੱਕ ਵਿਜ਼ਨ ਲੈ ਕੇ ਚੱਲਦੇ ਹਾਂ ਹਮੇਸ਼ਾ ਹੀ ਡਿਵੈਲਪਮੈਂਟ ਦਾ। ਡਿਵੈਲਪਮੈਂਟ ਵਾਸਤੇ ਕਦੀ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਕਦੀ ਪਾਰਟੀ ਦੀ ਲੋੜ ਪਈ ਹੈ। ਜਦ ਮੈਂ ਪ੍ਰਧਾਨ ਵੀ ਰਿਹਾ ਬਾਰ ਦਾ ਐਸੋਸੀਏਸ਼ਨ ਦਾ, ਚਾਹੇ ਕਾਂਗਰਸ ਪਾਰਟੀ ਰਹੀ ਹੈ, ਚਾਹੇ ਕੋਈ ਹੋਰ ਪਾਰਟੀ ਰਹੀ ਹੈਗੀ ਹੈ, ਤਾਂ ਸਾਡੀ ਬਾਰ ਦਾ ਕਦੀ ਕੰਮ ਨਹੀਂ ਰੁਕਿਆ ਹੈਗਾ। ਸਾਡੇ ਲਾਇਰਸ ਦੀ ਕਮਿਊਨਿਟੀ ਦਾ ਅੱਜ ਵੀ ਕੰਮ ਨਹੀਂ ਰੁਕਦਾ ਹੈਗਾ। ਸੋ ਜਿਹੜਾ ਇੱਕ ਲੋਕਾਂ ਦੇ ਮਨ ਦੇ ਵਿੱਚ ਭਰਮ ਪੈਦਾ ਕੀਤਾ ਜਾ ਰਿਹਾ, ਮੈਂ ਸਪੈਸ਼ਲੀ ਜਿਹੜਾ ਕੈਂਡੀਡੇਟ ਆ ਹੁਣ ਆਮ ਆਦਮੀ ਪਾਰਟੀ ਤੋਂ ਹੈਗੇ ਮਿਸਟਰ ਸੰਜੀਵ ਅਰੋੜਾ, ਉਹ ਬਹੁਤ ਵੱਡਾ ਗਲਤ ਭਰਮ ਇੱਕ ਨੈਰੇਟਿਵ ਤਿਆਰ ਕੀਤਾ ਗਿਆ ਕਿ ਅਸੀਂ ਪਾਰਟੀ ਹੋਊਗੀ ਤਾਂ ਕੰਮ ਹੋਊਗਾ। ਮੈਂ ਗਰੰਟੀ ਕਰ ਦਿੰਦਾ, ਅਗਰ ਸਾਨੂੰ ਚੁਣਿਆ ਜਾਂਦਾ ਤਾਂ ਲੁਧਿਆਣਾ ਵੈਸਟ ਦੀ ਡਿਵੈਲਪਮੈਂਟ ਹੋਊਗੀ, ਇਹ ਨੰਬਰ 1 ਤੇ ਹੋਊਗੀ। ਫੰਡਸ ਕਿੱਥੋਂ ਆਉਣਗੇ, ਇਹ ਰਿਸਪੌਂਸਿਬਿਲਟੀ ਇਹਨਾਂ ਦੀ ਨਹੀਂ ਹੈਗੀ। ਗਵਰਨਮੈਂਟ ਤੋਂ ਫੰਡਸ ਕਿਵੇਂ ਲੈ ਕੇ ਡਿਵੈਲਪਮੈਂਟ ਕਰਨੇ ਹੈਗੇ ਆ, ਇਹ ਸਾਨੂੰ ਚੰਗੀ ਤਰ੍ਹਾਂ ਆਉਂਦਾ ਕਰਾਉਣਾ। ਸਿਰਫ ਲੋਕਾਂ ਨੂੰ ਇਹੀ ਬੇਨਤੀ ਹੈ, ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਵਾਰ ਜਿਹੜੀ ਵੋਟ ਹੈਗੀ ਹੈ, ਇਹ ਸਾਡੀ ਝੋਲੀ ਪਾ ਦਿਓ। ਅਸੀਂ ਤਾਂ ਹੱਥ ਮੰਗ ਹੀ ਸਕਦੇ ਹਾਂ ਅਸੀਂ ਤਾਂ, ਕਿਉਂਕਿ ਮੰਗਾਂਗੇ ਤਾਂ ਇੱਕ ਸਾਡਾ ਵਿਜ਼ਨ ਦੇ ਉੱਤੇ ਮੰਗਾਂਗੇ, ਉਹ ਹੈਗਾ ਡਿਵੈਲਪਮੈਂਟ ਦਾ, ਪਹਿਲੀ ਗੱਲ। ਸੈਕਿੰਡ ਜਿਹੜਾ ਹੈਗਾ ਮੇਰਾ ਵਿਜ਼ਨ ਹੈਗਾ, ਉਹ ਟ੍ਰੇਡਰਸ ਦਾ ਹੈਗਾ। ਥਰਡਲੀ ਬਿਜ਼ਨਸਮੈਨ ਦਾ ਹੈਗਾ, ਕਿਉਂਕਿ ਬਿਜ਼ਨਸ ਖਤਮ ਕਰਤਾ ਇਹਨਾਂ ਨੇ ਔਰ ਜਿੰਨਾ ਟ੍ਰੇਡਰ ਔਰ ਬਿਜ਼ਨਸਮੈਨ ਜਿਹੜਾ ਲੁਧਿਆਣਾ ਵੈਸਟ ਵਿੱਚ ਹੈ, ਇੰਨਾ ਟ੍ਰੇਡਰ ਔਰ ਬਿਜ਼ਨਸਮੈਨ ਹੋਰ ਕਿਤੇ ਵੀ ਨਹੀਂ ਹੈ। ਸੋ ਅਸੀਂ ਇੱਕ ਲੈ ਕੇ ਚੱਲ ਰਹੇ ਹਾਂ ਵਿਜ਼ਨ ਕਿ ਅਸੀਂ ਟ੍ਰੇਡਰ ਔਰ ਬਿਜ਼ਨਸ ਜਿਹੜੇ ਬਿਜ਼ਨਸਮੈਨ ਆ, ਉਹਨਾਂ ਦੀ ਲੜਾਈ ਅਸੀਂ ਦੁਬਾਰਾ ਲੜਾਂਗੇ ਔਰ ਲੜ ਕੇ ਦੁਬਾਰਾ ਫਿਰ ਜਿਹੜੇ ਉਹਨਾਂ ਦੇ ਰਾਈਟਸ ਬਣਦੇ ਆ, ਉਹ ਰਾਈਟਸ ਜਿਹੜੇ ਹੈਗੇ ਆ ਉਹਨਾਂ ਦੇ ਉਹਨਾਂ ਨੂੰ ਦਵਾਵਾਂਗੇ।
ਸਰ, ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਸੀਂ ਬੀਤੇ ਦਿਨ ਇੱਕ ਬਿਆਨ ਵੀ ਜਾਰੀ ਕੀਤਾ ਸੀਗਾ ਕਿ ਸਾਰੇ ਅਕਾਲੀ ਦਲ ਵਾਲਿਆਂ ਨੂੰ ਵੀ ਇਕਜੁੱਟ ਹੋਣ ਦੀ ਲੋੜ ਹੈ। ਸੋ ਲੱਗਦਾ ਇੱਕ ਪਲੇਟਫਾਰਮ, ਇੱਕ ਵਧੀਆ ਆਪਸ਼ਨ ਹੈਗੀ ਹੈ ਇੱਥੇ ਸਾਰਿਆਂ ਨੂੰ ਇਕੱਠੇ ਹੋਣ ਦੀ, ਇਕਜੁੱਟ ਹੋ ਕੇ ਇਲੈਕਸ਼ਨ ਲੜਨ ਦੀ?
ਦੇਖੋ, ਜਿਹੜਾ ਮੇਰਾ ਪਹਿਲਾ ਬਿਆਨ ਆਇਆ ਸੀਗਾ, ਮੈਂ ਅੱਜ ਵੀ ਉੱਥੇ ਖੜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਲੀਡਰਸ ਹੈਗੇ ਆ, ਉਹਨਾਂ ਨੂੰ ਇਕਜੁੱਟ ਹੋਣ ਦੀ ਲੋੜ ਹੈਗੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਪਹਿਲੇ ਹੀ ਇਕਜੁੱਟ ਹੈ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜਿਹੜਾ ਕਦੇ ਫਟਿਆ ਨਹੀਂ ਹੈਗਾ। ਰਾਦਰ ਕਿਉਂਕਿ ਥੋੜੀ ਬਹੁਤ ਲੜਾਈ ਹੁੰਦੀ ਹੈ ਇਹਨਾਂ ਦੀ, ਉੱਪਰਲੇ ਲੈਵਲ ਦੇ ਉੱਤੇ ਲੜਾਈ ਹੁੰਦੀ ਹੈ, ਉਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਘਰ ਬੈਠ ਗਿਆ ਸੀਗਾ। ਪਰ ਅੱਜ ਜਿੰਨਾ ਉਤਸ਼ਾਹ ਸ਼੍ਰੋਮਣੀ ਅਕਾਲੀ ਦਲ ਵਰਕਰ ਦਾ ਅੱਜ ਹੈ, ਮੈਂ ਕਿਉਂਕਿ ਬਾਦਲ ਪਿੰਡ ਤੋਂ ਚੱਲਿਆ ਪਿਛਲੇ 3 ਘੰਟੇ ਦੇ ਵਿੱਚ, 3 ਘੰਟੇ ਦੇ ਵਿੱਚ ਅਗਰ ਮੇਰਾ ਮੋਬਾਈਲ ਚੈੱਕ ਕਰ ਲਓ ਤਾਂ ਮੇਰੇ ਹਿਸਾਬ ਨਾਲ ਮਿਸਡ ਕਾਲਾਂ ਜਿਹੜੀਆਂ ਹੋਣੀਆਂ 1000 ਤੋਂ ਵੱਧ ਹੋਣੀਆਂ ਨੇ, ਔਰ ਜਿਹੜੇ ਮੈਂ ਰਿਸੀਵ ਕੀਤੀਆਂ ਕਾਲਾਂ ਹੈਗੀਆਂ ਨੇ, ਉਹ ਮੇਰੇ ਕੋਲ 250-300 ਕਾਲਾਂ ਮੈਂ ਰਿਸੀਵ ਕਰ ਚੁੱਕਾ। ਉਹ ਤੋਂ ਇਲਾਵਾ ਥਾਊਜ਼ੈਂਡਸ ਦੀ ਗਿਣਤੀ ਵਿੱਚ WhatsApp messages ਆ ਗਏ ਜਿਹੜੇ ਕਿ ਸਾਡੇ ਵੈਸਟ ਦੇ ਵਰਕਰਸ ਦੇ ਆਏ ਹੈਗੇ। ਸੋ ਅੱਜ ਇੱਕ ਵੈਸਟ ਦਾ ਵਰਕਰ ਉਹ ਦੁਬਾਰਾ ਖੜਾ ਹੋ ਗਿਆ। ਔਰ ਇਹ ਤੋਂ ਇਲਾਵਾ ਤੁਹਾਨੂੰ ਇੱਕ ਬੜੀ ਇੰਟਰਸਟਿੰਗ ਗੱਲ ਦੱਸਦਾ, ਮੈਨੂੰ ਸਾਡੇ ਵਰਕਰਸ ਤੋਂ ਇਲਾਵਾ ਸਾਡੇ ਜਿਹੜੀ ਭੈਣਾਂ ਦੀਆਂ, ਮਾਵਾਂ ਦੇ ਇੱਥੇ ਫੋਨ ਬਹੁਤ ਆ ਰਹੇ ਆ। ਅੱਜ ਉਹ ਕਹਿ ਰਹੇ ਕਿ ਜਿਹੜਾ ਤੁਸੀਂ ਉਹ ਬੱਚੇ ਦਾ ਕੇਸ ਲੜਿਆ ਸੀਗਾ, ਜਿਹਦੇ 'ਚ ਕਿ ਅਸੀਂ ਮੌਤ ਦੀ ਸਜ਼ਾ ਦਵਾਈ ਹੈਗੀ ਦੋਸ਼ੀ ਨੂੰ, ਉਹ ਕੇਸ ਕਰਕੇ ਦਲਰੋਜ਼ ਦਾ, ਉਸ ਕੇਸ ਕਰਕੇ ਕਹਿੰਦੇ ਜੀ ਸਾਡੀਆਂ ਦੁਆਵਾਂ ਤੁਹਾਡੇ ਨਾਲ ਨੇ, ਅਸੀਂ ਤੁਹਾਡੇ ਨਾਲ ਆ। ਕਿਉਂ ਕਹਿੰਦੇ ਸਾਡੀ ਜਿਹੜੀ ਉਹ ਯਾਦ ਜਿਹੜੀ ਹੈਗੀ ਹੈ, ਸਾਡੇ ਦਿਲਾਂ 'ਚ ਅੱਜ ਵੀ ਹੈਗੀ ਹੈ। ਤੇ ਕਿਵੇਂ ਉਹ ਤੁਸੀਂ ਫ੍ਰੀ ਆਫ ਕਾਸਟ ਕੇਸ ਲੜ ਕੇ ਜਿਹੜਾ ਹੈਗਾ ਦਵਾਇਆ, ਇਨਸਾਫ ਦਵਾਇਆ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕੇਸ ਜਿਹੜੇ ਅਸੀਂ ਫ੍ਰੀ ਲੜਦੇ ਹੈਗੇ ਆ, ਜਿੱਥੇ ਪਬਲਿਕ ਇੰਟਰਸਟ ਇਨਵੋਲਵਡ ਹੈ। ਅੱਜ ਤੱਕ ਮੇਰੇ ਕੈਰੀਅਰ ਦੇ ਵਿੱਚ 34 ਸਾਲ ਦਾ ਕੈਰੀਅਰ ਹੋ ਗਿਆ, 34 ਸਾਲ ਦੇ ਕੈਰੀਅਰ ਤਕਰੀਬਨ ਹਜ਼ਾਰਾਂ ਹੀ ਕੇਸ ਜਿੱਥੇ ਪਬਲਿਕ ਇੰਟਰਸਟ ਇਨਵੋਲਵਡ ਹੈ, ਮੈਂ ਫ੍ਰੀ ਲੜੇ ਹੈਗੇ ਆ। ਅੱਜ ਉਹ ਚੀਜ਼ਾਂ ਨਹੀਂ ਹੈਗੀਆਂ ਨੇ ਲੋਕਾਂ ਦੇ ਵਿੱਚ, ਜਿਹੜੇ ਦੁਆਵਾਂ ਆ ਰਹੀਆਂ ਨੇ, ਮਾਵਾਂ ਦੀਆਂ, ਭੈਣਾਂ ਦੀਆਂ ਦੁਆਵਾਂ ਆ ਰਹੀਆਂ ਹੈਗੀਆਂ ਨੇ, ਇੱਕ ਬਹੁਤ ਵੱਡੀ ਚੀਜ਼ ਹੈ।